ਸਿੰਘਾਂ ਨੂੰ ਬੇਨਤੀ ਹੈ, ਸਿੰਘੋ, ਇਹ ਵੀਡੀਓ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਇੱਕ ਅਹਿਮ ਵੀਡੀਓ ਦਾਸ ਦਸਤਾਰ ਦੀ ਬੇਅਦਬੀ ਤੇ ਬਣਾਉਣ ਲੱਗਿਆ ਹੈ। ਜਿਸ ਹਿੰਦੂ ਲੜਕੀ ਨੇ ਸਾਡੇ ਧਰਮ ਦੀ ਦਸਤਾਰ ਪਿੱਛੇ ਆਪਣੀ ਨੌਕਰੀ ਦਾ ਔਰ ਤਿਆਗ ਕੀਤਾ, ਇੱਕ ਨੌਕਰੀ ਦੀ ਕੁਰਬਾਨੀ ਕੀਤੀ, ਕਹਿਣ ਤੋਂ ਭਾਵ ਦਸਤਾਰ ਪਿੱਛੇ ਲੜਕੀ, ਹਿੰਦੂ ਲੜਕੀ ਨੂੰ ਨੌਕਰੀ ਤੋਂ ਔਰ ਸਸਪੈਂਡ ਕੀਤਾ ਹੈ। ਇਸ ਕਰਕੇ ਦਾਸ ਦਾ ਇਹ ਇੱਕ ਮਨੀ ਇੱਕ ਇੱਛਾ ਬਣੀ ਕਿ ਸਾਨੂੰ ਵੀ ਇਸ ਵਿਸ਼ੇ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦਾ ਸਰਪ੍ਰਸਤ ਹੋਣ ਦੇ ਨਾਤੇ ਔਰ ਇੱਕ ਉਹ ਲੜਕੀ ਦੇ ਨਾਲ, ਇੱਕ ਉਹ ਬਾਪੂ ਦੇ ਨਾਲ ਖੜ੍ਹਨਾ ਚਾਹੀਦਾ ਹੈ, ਜਿਸ ਬਾਪੂ ਦੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਬੇਅਦਬੀ ਹੋਈ। ਇਸ ਕਰਕੇ ਦਾਸ ਸਭ ਤੋਂ ਪਹਿਲਾਂ ਬੇਨਤੀ ਕਰਦਾ ਹੈ ਕਿ ਸਿੰਘੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਉਸ ਲੜਕੀ ਲਈ ਦੋ ਸ਼ਬਦ ਜ਼ਰੂਰ ਲਿਖਿਓ, ਜਿਸ ਲੜਕੀ ਨੇ ਹਿੰਦੂ ਧਰਮ ਦੇ ਵਿੱਚ ਹੁੰਦਿਆਂ ਹੋਇਆਂ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਦਿੱਤੀ ਹੋਈ ਦਸਤਾਰ ਨੂੰ ਇੱਕ ਬਹੁਤ ਹੀ ਵੱਡਾ ਸਨਮਾਨ ਦਿੱਤਾ। ਹੁਣ ਦਾਸ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਨਾ ਚਾਹੁੰਦਾ ਕਿ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ, ਖਾਸ ਅੰਮ੍ਰਿਤਸਰ ਸਾਹਿਬ ਦੇ ਵਿੱਚ ਔਰ ਬੀਤੇ ਦਿਨੀਂ ਇੱਕ ਬਾਪੂ ਦਾ ਅੱਡੇ ਦੇ ਵਿੱਚ ਘਬਰਾਹਟ ਆਉਣ ਕਾਰਨ ਜਾਂ ਕੋਈ ਸਰੀਰ ਦੇ ਵਿੱਚ ਘਾਟ ਆਉਣ ਕਾਰਨ ਜਿਹੜਾ ਮਲ ਮੂਤਰ ਸੀ, ਉਹ ਅੱਡੇ ਦੇ ਵਿੱਚ ਕੱਪੜਿਆਂ ਦੇ ਸਮੇਤ ਸਮਝ ਨਿਕਲ ਜਾਂਦਾ ਹੈ। ਤਾਂ ਉਹ ਬਾਪੂ ਨੂੰ ਸਿਕਿਉਰਿਟੀ ਗਾਰਡ ਕਹਿਣ ਲੱਗਿਆ ਕਿ ਇਹ ਮਲ ਮੂਤਰ ਤੂੰ ਆਪਣੇ ਕੱਪੜਿਆਂ ਨਾਲ ਸਾਫ਼ ਕਰ। ਤੇ ਬਾਪੂ ਜ਼ਿਆਦਾ ਘਬਰਾਇਆ ਹੋਇਆ ਸੀ, ਬਜ਼ੁਰਗ ਸੀ, ਤੁਸੀਂ ਵੀਡੀਓ ਦੇਖੀ ਹੋਵੇਗੀ। ਜਦੋਂ ਉਹਨੇ ਸਮਝ ਕੋਈ ਹਾਂ ਨਾ ਦਾ ਜਵਾਬ ਨਾ ਦਿੱਤਾ, ਤਾਂ ਉਹਦੇ ਲੱਤਾਂ ਵਗੈਰਾ ਵੀ ਮਾਰੀਆਂ ਦੱਸਦੇ ਆ, ਬਾਪੂ ਦੀ ਵੀ ਬੇਅਦਬੀ ਕੀਤੀ। ਤੇ ਉਹਨੂੰ ਕਹਿਣ ਲੱਗਿਆ ਵੀ ਜਾਂ ਤਾਂ ਤੂੰ ਇਹਨੂੰ ਮਲ ਮੂਤਰ ਨੂੰ ਸਾਫ਼ ਕਰ ਆਪਣੇ ਕੱਪੜੇ ਉਤਾਰ ਕੇ, ਜੇ ਨਹੀਂ ਕਰਦਾ ਤਾਂ ਤੈਨੂੰ ਥਾਣੇ ਪ੍ਰਸ਼ਾਸਨ ਦੇ ਕੋਲ ਤੇਰੀ ਖਿੱਚ ਖਿਚਾਈ ਕਰਾਵਾਂਗੇ। ਤੇ ਆਪ ਵੀ ਉਹਨੇ ਗਾਲਾਂ ਦਿੱਤੀਆਂ ਬੰਦੇ ਨੇ, ਸਿਕਿਉਰਿਟੀ ਗਾਰਡ ਨੇ। ਤੇ ਇੱਥੋਂ ਤੱਕ ਕਿ ਬਾਬਾ ਜੀ ਦੀ ਦਸਤਾਰ ਲਹਾ ਕੇ, ਇੱਕ ਤਾਂ ਹੁੰਦਾ ਵੀ ਕਹਿਣਾ, ਇੱਕ ਹੁੰਦਾ ਲਹਾ ਕੇ, ਦਸਤਾਰ ਲਹਾ ਕੇ ਬਾਪੂ ਦੀ, ਉਹ ਤੋਂ ਜਿਹੜਾ ਬਾਪੂ ਦਾ ਮਲ ਮੂਤਰ ਕਿਸੇ ਕਾਰਨ ਕਰਕੇ ਅੱਡੇ ਦੇ ਵਿੱਚ ਫਿਸਲਣ ਕਰਕੇ ਨਿਕਲਿਆ ਸੀ, ਉਹ ਸਾਫ਼ ਕਰਵਾਇਆ, ਇਕੱਲਾ ਕਿਹਾ ਨਹੀਂ।
ਤੇ ਉੱਥੇ ਸਾਡੀ ਕੋਈ ਹਿੰਦੂ ਧਰਮ ਦੇ ਵਿੱਚੋਂ ਸਮਝ ਲੜਕੀ ਸੀ ਜਿਹੜੀ, ਉਹਨੇ ਉਹ ਫੋਟੋਆਂ ਉਸ ਮੌਕੇ ਦੀਆਂ ਖਿੱਚ ਕੇ ਨੈੱਟ ਤੇ ਚਾੜ੍ਹਤੀਆਂ, WhatsApp ਤੇ ਲਾ ਲਓ ਜਾਂ ਫੇਸਬੁੱਕ ਤੇ ਲਾ ਲਓ, YouTube ਤੇ ਲਾ ਲਓ, ਚਾੜ੍ਹਤੀਆਂ। ਲੋਕਾਂ ਦੇ ਬੜੇ ਉੱਥੇ ਉਹ ਲੜਕੀ ਦੇ ਸਮਝ ਹੱਕ ਵਿੱਚ ਕਮੈਂਟ ਆਏ ਤੇ ਇਹ ਮੰਦ ਕਰਮ ਕਰਨ ਵਾਲੇ ਸ਼ਖਸ ਦੀ ਲੋਕਾਂ ਨੇ ਨਿੰਦਾ ਕੀਤੀ। ਇਹ ਗੱਲ ਨੂੰ ਮੁੱਖ ਰੱਖਦੇ ਹਾਂ ਕਿ ਇਹ ਲੜਕੀ ਨੇ ਸਾਡੀ ਵੀਡੀਓ ਪਾਈ, ਫੋਟੋਆਂ ਪਾਈਆਂ ਤੇ ਸਾਡੇ ਵਿਰੋਧ ਵਿੱਚ ਖੜ੍ਹੀ, ਤਾਂ ਉਹ ਲੜਕੀ ਨੂੰ ਧਮਕੀਆਂ ਦੇ ਫੋਨ ਵੀ ਗਏ ਕਿ ਤੈਨੂੰ ਅਸੀਂ ਕੁੱਟ ਦਾਂਗੇ, ਤੈਨੂੰ ਮਾਰ ਦਾਂਗੇ, ਤੇਰਾ ਘਰ ਉਜਾੜ ਦਾਂਗੇ। ਪਰ ਲੜਕੀ ਨੂੰ ਇੱਥੋਂ ਤੱਕ ਕਿ ਉਹਦੀ ਜਿਹੜੀ ਸਰਕਾਰੀ ਜੌਬ ਕਹਿ ਲਓ, ਨੌਕਰੀ ਕਹਿ ਲਓ ਸੀ, ਉਹ ਤੋਂ ਬਰਖਾਸਤ ਕੀਤਾ ਗਿਆ, ਨੌਕਰੀ ਤੋਂ ਸਮਝ ਖਤਮ ਕੀਤਾ ਗਿਆ, ਨੌਕਰੀ ਤੋਂ ਖਾਰਜ ਕੀਤਾ ਗਿਆ। ਉਹ ਨੌਕਰੀ ਤੋਂ ਖਾਰਜ ਹੁੰਦੀ ਹੋਈ ਵੀ ਲੜਕੀ ਨੇ ਬਾਪੂ ਦੇ ਹੱਕ ਦੇ ਵਿੱਚ ਔਰ ਹਾਂ ਦਾ ਨਾਅਰਾ ਮਾਰਿਆ ਕਿ ਮੈਂ ਬੱਚੇ ਨੌਕਰੀ ਛੱਡ ਕੇ, ਜਿਨ੍ਹਾਂ ਮਾਵਾਂ ਨੇ ਦਸਤਾਰ ਲਈ ਆਪਣੇ ਪੁੱਤ ਵਾਰ ਤੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਬੱਚੇ ਵਾਰ ਤੇ ਦਸਤਾਰ ਦੇ ਲਈ, ਜੇ ਮੇਰੀ ਨੌਕਰੀ ਜਾਂਦੀ ਵੀ ਹੈ ਤਾਂ ਜਾਣ ਦੇ, ਪਰ ਵੀ ਜੇ ਮੈਂ ਬਾਪੂ ਦੇ ਨਾਲ ਖੜ੍ਹੀ ਹਾਂ ਤਾਂ ਮੈਂ ਬਾਪੂ ਦਾ ਹੁਣ ਔਰ ਪੂਰਾ ਹੱਕ ਜਤਾ ਕੇ ਰਹਾਂਗੀ। ਤੇ ਆਪ ਜੀ ਨੇ ਵੀਡੀਓ ਸੁਣੀ ਹੋਵੇਗੀ, ਵੀਡੀਓ ਦੇ ਵਿੱਚ ਬਾਪੂ ਜੀ ਨੇ ਵੀ ਦੱਸਿਆ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਿ ਉਹਦੇ ਨਾਲ ਕੀ ਕੀ ਵਾਪਰਿਆ। ਉਹਦੀਆਂ ਬਾਪੂ ਦੇ ਬਜ਼ੁਰਗ ਦੇ ਇੱਕ ਲੱਤਾਂ ਵੀ ਮਾਰੀਆਂ ਗਈਆਂ, ਬੇਅਦਬੀ ਕੀਤੀ ਗਈ ਦਸਤਾਰ ਦੇ ਨਾਲ ਜਾਣ ਬੁੱਝ ਕੇ। ਔਰ ਇੱਕ ਉਹ ਪਿਸ਼ਾਬ ਜਿਹੜਾ ਧੱਕੇ ਨਾਲ ਨਿਕਲਿਆ, ਕੋਈ ਮਲ ਮੂਤਰ, ਉਹਨੂੰ ਸਾਫ਼ ਕਰਵਾਇਆ ਗਿਆ। ਇਕੱਲਾ ਉਹੀ ਨਹੀਂ, ਹੋਰ ਵੀ। ਕਹਿਣ ਤੋਂ ਭਾਵ ਹੈ, ਜਦੋਂ ਦਾਸ ਦੇ ਕੋਲ ਗਿਆਨੀ ਜਗਮੇਲ ਸਿੰਘ ਜੀ ਨੇ ਫੋਨ ਕਰਕੇ, ਹੋਰ ਸਿੰਘਾਂ ਨੇ ਫੋਨ ਕਰਕੇ ਉਹ ਵੀਡੀਓ ਭੇਜੀ ਵੀ ਆਹ ਵੀਡੀਓ ਦੇਖੋ ਜੀ ਪਹਿਲਾਂ ਤੁਸੀਂ, ਬਾਅਦ ਵਿੱਚ ਕੁਝ ਬੋਲਿਓ। ਦਾਸ ਨੇ ਪਹਿਲਾਂ ਵੀਡੀਓ ਦੇਖੀ, ਵੀਡੀਓ ਤੋਂ ਬਾਅਦ ਬੜੀ ਆਤਮਾ ਨੂੰ ਦੁੱਖ ਲੱਗਿਆ, ਮਨ ਨੂੰ ਦੁੱਖ ਹੋਇਆ ਕਿ ਉਸ ਵੀਡੀਓ ਦੇ ਵਿੱਚ ਪੱਤਰਕਾਰ ਇੱਕ ਗੱਲ ਕਹਿ ਰਿਹਾ ਕਿ ਸਿੱਖ ਧਰਮ ਦਾ ਕੋਈ ਵੀ ਨੁਮਾਇੰਦਾ ਬੋਲਿਆ ਨਹੀਂ। ਦਾਸ ਬੇਨਤੀ ਕਰਦਾ ਹੈ ਕਿ ਗੁਰਮੁਖਾ ਬੇਨਤੀ ਹੈ ਕਿ ਪਹਿਲੀ ਗੱਲ ਤਾਂ ਹਜੇ ਤੱਕ ਇਹ ਗੱਲ ਬਹੁਤੀ ਫੈਲੀ ਨਹੀਂ ਇੱਧਰ ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ, ਤੇ ਹੋ ਸਕਦਾ ਹੈ ਜਿਹੜੇ ਪੰਥਕ ਸਾਧੂ ਸੰਤ ਮਹਾਤਮਾ, ਕੋਈ ਗੁਰਮੁਖ ਜਨ, ਗਿਆਨੀ, ਰਾਗੀ, ਢਾਡੀ, ਪ੍ਰਚਾਰਕ, ਉਹਨਾਂ ਕੋਲੇ ਹਜੇ ਤੱਕ ਇਹ ਵੀਡੀਓ ਨਾ ਪਹੁੰਚੀ ਹੋਵੇ, ਕਿਉਂਕਿ ਜਿੰਨਾ ਚਿਰ ਕੋਈ ਗੱਲ ਦਾ ਪਤਾ ਨਾ ਲੱਗੇ, ਓਨਾ ਚਿਰ ਸ਼ਾਇਦ ਫਿਰ ਉਹ ਕਿਵੇਂ ਬੋਲਿਆ ਜਾ ਸਕਦਾ ਹੈ। ਪਰ ਜਦੋਂ ਦਾਸ ਦੇ ਕੋਲੇ ਇਹ ਵੀਡੀਓ ਪਹੁੰਚੀ, ਦਾਸ ਜ਼ਿਲ੍ਹਾ ਮਾਨਸਾ ਤੋਂ ਪਿੰਡ ਫੱਤਾ ਮਾਲੋਕਾ ਬੋਹਾ ਤੋਂ ਬੋਲਦਾ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦਾ ਸਰਪ੍ਰਸਤ ਹੋਣ ਦੇ ਨਾਂ ਤੇ ਇੱਕ ਉਹ ਲੜਕੀ ਦੇ ਲਈ ਤੇ ਉਹ ਬਾਪੂ ਦੇ ਲਈ ਬੇਨਤੀ ਕਰਦਾ ਹੈ ਕਿ ਲੜਕੀ ਜੋ ਲਵਲੀ ਨਾਂ ਦੀ ਲੜਕੀ ਹੈ, ਜਿਹੜੀ ਲੜਕੀ ਨੌਕਰੀ ਤੋਂ ਖਾਰਜ ਕੀਤੀ ਗਈ ਹੈ ਦਸਤਾਰ ਦੇ ਬਾਬਤ, ਉਹ ਦਸਤਾਰ ਦੇ ਬਾਬਤ ਨੌਕਰੀ ਤੋਂ ਖਾਰਜ ਕੀਤਾ ਗਿਆ ਲੜਕੀ ਨੂੰ। ਦਾਸ ਇਹ ਇੱਕ ਬੇਨਤੀ ਕਰਦਾ ਕਿ ਭਾਈ ਅਸੀਂ ਤੇਰੇ ਨਾਲ ਖੜ੍ਹੇ ਹਾਂ। ਦਾਸ ਦਾ ਨੰਬਰ ਹੈ 8872991198। ਅਸੀਂ ਸਭਾ ਦੇ ਸਮੇਤ, ਗ੍ਰੰਥੀਆਂ ਦੇ ਸਮੇਤ, ਸਿੰਘਾਂ ਦੇ ਨਾਲ ਤੁਹਾਡੇ ਨਾਲ ਖੜ੍ਹੇ ਹਾਂ। ਔਰ ਫੋਨ ਨੰਬਰ ਦੱਸ ਦਿੱਤਾ ਹੈ ਵੀਡੀਓ ਦੇ ਵਿੱਚ। ਜਿੱਥੇ ਵੀ ਸਿੰਘਾਂ ਦੀ ਲੋੜ ਪੈਂਦੀ ਹੈ, ਅਸੀਂ ਸੱਦੇ ਤੇ ਵੀ ਆਵਾਂਗੇ ਤੇ ਵੈਸੇ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ, ਜਿੱਦਾਂ ਦਾ ਵੀ ਹੋਇਆ ਉੱਦਾਂ ਦਾ। ਦਾਸ ਸਮੁੱਚੀਆਂ ਜਥੇਬੰਦੀਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ ਔਰ ਤਖਤ ਸਾਹਿਬਾਨਾਂ ਦੇ ਇੰਚਾਰਜ ਸਾਹਿਬਾਨਾਂ ਨੂੰ, ਜਥੇਦਾਰਾਂ ਨੂੰ ਵੀ ਬੇਨਤੀ ਕਰਦਾ ਹੈ, ਸਾਧੂ ਸੰਤ ਮਹਾਤਮਾ ਨੂੰ ਵੀ ਬੇਨਤੀ ਕਰਦਾ ਹੈ ਕਿ ਇੱਕ ਲੜਕੀ ਨੇ ਦਸਤਾਰ ਲਈ ਨੌਕਰੀ ਦੀ ਕੁਰਬਾਨੀ ਦਿੱਤੀ ਹੈ, ਅਸੀਂ ਉਸ ਨੌਕਰੀ ਨੂੰ ਵੀ ਦੁਬਾਰਾ ਬਹਾਲ ਕਰਾਉਣਾ ਹੈ, ਜਿਹੜੀ ਹਿੰਦੂ ਲੜਕੀ ਨੇ ਇੱਕ ਦਸਤਾਰ ਲਈ ਸਟੈਂਡ ਲੈਤਾ ਹੈ, ਤੇ ਉਸ ਬਾਪੂ ਦੇ ਨਾਲ ਜਿਹੜਾ ਧੱਕਾ ਹੋਇਆ ਹੈ, ਉਹਦੇ ਬਾਬਤ ਵੀ ਅਸੀਂ ਸਾਰਿਆਂ ਨੇ ਖੜ੍ਹ ਕੇ ਔਰ ਸਾਧੂ ਸੰਤ ਮਹਾਤਮਾ, ਜਥੇਬੰਦੀਆਂ, ਗ੍ਰੰਥੀ ਸਭਾਵਾਂ ਨੇ ਖੜ੍ਹ ਕੇ ਉਹਦੇ ਹੱਕ ਵਿੱਚ ਇੱਕ ਸਟੈਂਡ ਲੈ ਕੇ ਭਾਵੇਂ ਤਾਂ ਉਹ 'ਤੇ ਕੇਸ ਕਰਾਇਆ ਜਾਵੇ, ਭਾਵੇਂ ਉਹ ਬੰਦਾ ਜਿਹਨੇ ਇਹ ਕਰਮ ਕੀਤਾ ਹੈ, ਉਹ ਬੰਦਾ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੇ ਪੰਜ ਪਿਆਰਿਆਂ ਤੋਂ ਕਿ ਮੈਥੋਂ ਇਹ ਗਲਤੀ ਹੋਈ ਹੈ, ਤੇ ਉਹਨੂੰ ਬਣਦੀ ਸਜ਼ਾ, ਜਿਹੜੀ ਬਣਦੀ ਸਜ਼ਾ ਹੈ, ਉਹ ਸੰਗਤ ਵੱਲੋਂ ਅਤੇ ਪੰਜ ਸਿੰਘ ਸਾਹਿਬਾਨਾਂ, ਪੰਜ ਪਿਆਰਿਆਂ ਵੱਲੋਂ ਲਵਾਈ ਜਾਵੇ, ਤਾਂ ਕਿ ਅੱਗੇ ਵਾਸਤੇ ਕੋਈ ਦਸਤਾਰ ਨੂੰ, ਕਿਰਪਾਨ ਨੂੰ, ਗੁਰੂ ਦੇ ਬਾਣੇ ਨੂੰ ਜਾਂ ਗੁਰੂ ਦੇ ਸ਼ਸਤਰਾਂ ਨੂੰ ਕੋਈ ਹੱਥ ਨਾ ਪਾ ਸਕੇ, ਕਿਸੇ ਦੀ ਹਿੰਮਤ ਨਾ ਹੋਵੇ। ਇਹ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ, ਕੋਈ ਭੁੱਲ ਰਹਿ ਗਈ ਹੋਵੇ, ਅਣਜਾਣ ਜਾਣ ਕੇ ਮਾਫ ਕਰਨਾ, ਭੁੱਲਾਂ ਦੀ ਖਿਮਾ ਕਰਨੀ। ਔਰ ਪਹਿਲੀਆਂ ਦੇ ਵਿੱਚ ਵੀ ਆਖਿਆ, ਇਹ ਵੀਡੀਓ ਭਾਈ ਸ਼ੇਅਰ ਵੱਧ ਤੋਂ ਵੱਧ ਕਰੋ, ਕੋਈ ਮੁੱਲ ਨਹੀਂ ਲੱਗਦਾ। ਤੇ ਕਮੈਂਟ ਵਿੱਚ ਦਸਤਾਰ ਪ੍ਰਤੀ ਅਤੇ ਉਹ ਭੈਣ ਪ੍ਰਤੀ, ਜਿਹੜੀ ਭੈਣ ਲਵਲੀ ਨਾਂ ਦੀ ਲੜਕੀ ਹੈ, ਜਿਹਨੇ ਔਰ ਦਸਤਾਰ ਦੇ ਵਾਸਤੇ ਆਪਣੀ ਨੌਕਰੀ ਕੁਰਬਾਨੀ ਕਰਤੀ, ਕੁਰਬਾਨ ਕਰਤੀ, ਭਾਵ ਨੌਕਰੀ ਦੀ ਪਰਵਾਹ ਨਹੀਂ ਕੀਤੀ, ਦਸਤਾਰ ਦੇ ਲਈ ਹਾਂ ਦਾ ਨਾਅਰਾ ਮਾਰਿਆ। ਇਸ ਕਰਕੇ ਪਿਆਰਿਓ, ਇਹ ਬੇਨਤੀਆਂ ਪ੍ਰਵਾਨ ਕਰਨੀਆਂ, ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਨੀ। ਭੁੱਲਾਂ ਦੀ ਖਿਮਾ। ਦਾਸ ਜਸਵਿੰਦਰ ਸਿੰਘ ਫੱਤਾ ਮਾਲੋਕਾ, ਗਾਦੜਪੱਤੀ ਬੋਹਾ, ਔਰ ਬੇਨਤੀਆਂ ਪ੍ਰਵਾਨ ਕਰਨੀਆਂ ਸਾਰੀਆਂ ਜਥੇਬੰਦੀਆਂ, ਸੰਤਾਂ, ਮਹਾਂਪੁਰਖਾਂ, ਗੁਰਮੁਖਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।